ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਪਹੁੰਚੇ ਹਾਂ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ, ਜਿੱਥੇ ਕਿ ਹੁਣ ਤੋਂ ਕੁਝ ਟਾਈਮ ਪਹਿਲਾਂ 4:30 ਵਜੇ ਦੇ ਨੇੜੇ ਤੇੜੇ ਅਹ, ਕੌਨਵੈਂਟ ਸਕੂਲ ਜਗਰਾਉਂ ਦੇ ਕੋਲ ਇੱਕ ਐਕਸੀਡੈਂਟ ਹੋ ਜਾਂਦਾ ਵਾ। ਦੋ ਮੋਟਰਸਾਈਕਲਾਂ ਦੀ ਟੱਕਰ ਤੇ ਇੱਕ ਕੋਈ ਗੱਡੀ ਦਾ ਸਵਾਰ ਉਸ ਨੂੰ ਟੱਕਰ ਮਾਰ ਕੇ ਉੱਥੋਂ ਨਿਕਲ ਚੁੱਕਾ- ਜਾਂਦਾ ਵਾ। ਸੋ ਜਿਨ੍ਹਾਂ ਦੇ ਵਿੱਚ ਇੱਕ ਬਜ਼ੁਰਗ ਦੀ ਡੈਥ ਹੋ ਚੁੱਕੀ ਆ। ਸੋ ਉਹਨਾਂ ਨੂੰ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਪਹਿਲਾਂ ਭਰਤੀ ਕਰਾਇਆ ਗਿਆ ਸੀ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ ਵਾ। ਸੋ ਹਾਂਸ ਕਲਾਂ ਦਾ ਉਹ ਬਜ਼ੁਰਗ ਜਿਹੜੇ ਸੀਗੇ, ਹਾਂਸ ਕਲਾਂ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੋਏ ਆ ਤੇ ਡਾਕਟਰ ਸਾਹਿਬ ਤੋਂ ਵੀ ਆਪਾਂ ਇਸ ਘਟਨਾ ਦੀ ਲੈਂਦੇ ਹਾਂ ਜਾਣਕਾਰੀ। ਜੁੜਿਓ ਸਾਡੇ ਚੈਨਲ ਦੇ ਨਾਲ। ਸੋ ਸਿਵਲ ਹਸਪਤਾਲ ਜਗਰਾਉਂ ਦੇ ਅਸੀਂ ਬਾਹਰ ਖੜੇ ਆ, ਜਿਹੜਾ ਕਿ 4:30 ਵਜੇ ਅ, ਅ, ਅਲੀਗੜ੍ਹ ਦੇ ਕੋਲ ਜਿਹੜਾ ਕਨਵੈਂਟ ਸਕੂਲ ਆ ਉੱਥੇ ਇੱਕ ਐਕਸੀਡੈਂਟ ਹੋ ਜਾਂਦਾ ਵਾ। ਉਸ ਐਕਸੀਡੈਂਟ ਦੇ ਵਿੱਚ ਇੱਕ ਬਜ਼ੁਰਗ ਦੀ ਡੈਥ ਹੋ ਜਾਂਦੀ ਆ। ਸੋ ਪਰਿਵਾਰ ਖੜਾ ਗਮਗੀਨ ਹਾਲਾਤ ਦੇ ਵਿੱਚ। ਅਸੀਂ ਕਰਦੇ ਹਾਂ ਗੱਲਬਾਤ ਉਹਨਾਂ ਨਾਲ। ਅ, ਬਾਈ ਜੀ ਕੀ ਨਾਮ ਆਪਣਾ ਜੀ?
ਰਣਜੀਤ ਸਿੰਘ ਜੀ।
ਅ, ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰੇ ਫਾਦਰ ਸਾਹਿਬ ਜੀ ਡੈਡੀ।
ਅੱਛਾ ਜੀ, ਕਿਹੜਾ ਪਿੰਡ ਆਪਣਾ ਜੀ?
ਹਾਂਸ ਕਲਾਂ ਜੀ।
ਹਾਂਸ ਕਲਾਂ ਦੇ। ਕਿੰਨੇ ਵਜੇ ਕਿੱਥੇ ਗਏ ਸੀ ਜੀ ਉਹ
ਉਹ ਦਵਾਈ ਲੈਣ ਆਉਂਦੇ ਸੀਗੇ ਜੀ ਇੱਧਰ ਨੂੰ।
ਅੱਛਾ ਜੀ।
ਹਾਂਜੀ, ਪਿੰਡੋਂ, ਤੇ ਮੈਂ ਤਾਂ ਡਿਊਟੀ ਗਿਆ ਹੋਇਆ ਸੀ, ਮੈਂ ਤਾਂ ਬਾਅਦ ਚ ਪਤਾ ਲੱਗਿਆ ਜੀ।
ਅੱਛਾ ਜੀ ਅੱਛਾ, ਇਕੱਲੇ ਹੀ ਆਉਂਦੇ ਸੀਗੇ ਮੋਟਰਸਾਈਕਲ ਤੇ?
ਹਾਂਜੀ ਇਕੱਲੇ ਸੀਗੇ ਜੀ।
ਅੱਛਾ ਜੀ।
ਹਾਂਜੀ ਹਾਂਜੀ ਸਕੂਟਰੀ ਤੋਂ
ਤੇ ਇਸ ਤੋਂ ਬਾਅਦ ਚ ਉਹ ਜਦੋਂ ਕਨਵੈਂਟ ਸਕੂਲ ਕੋਲ ਪਹੁੰਚੇ, ਉੱਥੇ ਕਿਸ ਚੀਜ਼ ਨਾਲ ਐਕਸੀਡੈਂਟ ਹੋ ਗਿਆ ਸੀਗਾ ਜੀ ਉਹਨਾਂ ਦਾ?
ਉੱਥੇ ਜੀ ਕਾਰ ਨਾਲ ਐਕਸੀਡੈਂਟ ਹੋਇਆ, ਦੋ ਮੋਟਰਸਾਈਕਲ ਹੋ ਗਏ ਜੀ ਨਾਲ।
ਅੱਛਾ, ਦੋ ਮੋਟਰਸਾਈਕਲ ਸੀ, ਕਾਰ ਵਾਲਾ ਖੜਿਆ ਤਾਂ ਨਹੀਂ ਐਸੇ ਮੌਕੇ ਹਾਲਾਤ ਦੇ ਉੱਤੇ?
ਨਹੀਂ ਨਹੀਂ ਨਹੀਂ, ਕਾਰ ਵਾਲਾ ਕੋਈ ਨਹੀਂ ਖੜਿਆ ਜੀ।
ਅੱਛਾ, ਕਾਰ ਵਾਲਾ ਖੜਿਆ ਨਹੀਂ, ਉੱਥੇ ਮਾਰ ਕੇ ਫੇਰ ਨਿਕਲ ਗਿਆ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਤਲਬ ਐਕਸੀਡੈਂਟ ਹੋ ਗਿਆ ਸੀਗਾ ਤੁਹਾਨੂੰ ਬਾਅਦ ਚ ਫੋਨ ਆਇਆ ਵਾ?
ਸਾਨੂੰ ਫੋਨ ਆਇਆ ਜੀ ਸਾਨੂੰ ਫੋਨ ਆਇਆ ਵੀ ਜਿਹਨੂੰ ਫੋਨ ਆਇਆ, ਫਿਰ ਇਹਨਾਂ ਨੇ ਮੈਨੂੰ ਕੀਤਾ, ਮੈਂ ਡਿਊਟੀ ਤੇ ਸੀਗਾ ਜੀ ਕੰਮ ਤੇ।
ਅੱਛਾ ਜੀ, ਉਹਨਾਂ ਨੂੰ ਫਿਰ ਅਹ, ਜਦੋਂ ਜ਼ਖਮੀ ਹਾਲਤ ਦੇ ਵਿੱਚ ਸੀਗੇ ਤੇ ਐਂਬੂਲੈਂਸ ਦੇ ਇੱਕ ਬਜ਼ੁ- ਅਮ, ਨੌਜਵਾਨ ਮੁੰਡੇ ਨੇ ਜ- ਸਿਵਲ ਹਸਪਤਾਲ ਜਗਰਾਉਂ ਭੇਜਿਆ ਗਿਆ ਉਹਨਾਂ ਨੂੰ?
ਹਾਂਜੀ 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 ਐਂਬੂਲੈਂਸ
ਅੱਛਾ, ਇੱਥੇ ਆਉਂਦੇ ਸਾਰੇ ਡੈਥ ਹੋ ਗਈ ਸੀ ਕਿ ਕ- ਮਤਲਬ ਬਾਅਦ ਚ ਹੋਈ ਆ? ਕੋਈ ਟ੍ਰੀਟਮੈਂਟ ਵਗੈਰਾ ਦਿੱਤੀ ਇੱਥੇ?
ਉੱਥੇ
ਨਹੀਂ, ਉੱਥੇ ਹੀ ਰਸਤੇ ਵਿੱਚ
ਉੱਥੇ ਮਰ- ਰਾਹ 'ਚ ਹੀ ਹੋ ਗਈ ਸੀ ਯਾਨੀ ਕਿ ਮੌਤ ਹਾਂਜੀ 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 at time ਉਮਰ ਉਹਨਾਂ ਦੀ 56 ਕੁ ਸਾਲ
ਅੱਛਾ ਜੀ, ਉੱਥੇ ਮਤਲਬ ਐਟ ਅ ਟਾਈਮ ਹੀ ਡੈਥ ਹੋ ਗਈ ਹੈ ਨਾ ਕਿੰਨੀ ਉਮਰ ਸੀ ਜੀ ਉਹਨਾਂ ਦੀ?
67 ਸਾਲ
67 ਸਾਲ।
ਠੀਕ
65 67 ਸਾਲ
ਹਾਂਜੀ।
ਅੱਛਾ ਜੀ, ਕੀ ਆਪਣੇ ਕੀ ਲੱਗਦੇ ਸੀ ਅੱਛਾ ਜੀ, ਤੇ ਬਹੁਤ ਦੁੱਖ ਦੀ ਗੱਲ ਹੈ ਜੀ ਪਰਿਵਾਰ ਨੂੰ ਸਾਡਾ ਮਤਲਬ ਅਸੀਂ ਵੀ ਇਸ ਦੁੱਖ ਦੇ ਸ਼ਾਮਲ ਹਾਂ।
ਮੇਰੇ ਚਾਚਾ ਸੀਗੇ ਜੀ
ਬਹੁਤ ਵੱਡੀ ਦੁਰਘਟਨਾ ਹੋਈ ਆ। ਸੋ ਕਿੱਥੇ ਅਹ, ਕਮੀ ਰਹਿ ਸਕਦੀ ਆ ਕਿਉਂਕਿ ਅਹ, ਸੜਕੀ ਹਾਦਸੇ ਰੋਜ਼ ਹੁੰਦੇ ਆ। ਤੇ
ਹਾਂਜੀ ਬਸ ਤੇਜ਼ ਵਾਹਨ ਤੇ ਛੇਤੀ ਚਲਾਉਂਦੇ, ਤੇਜ਼ ਚਲਾਉਂਦੇ, ਦੇਖਦੇ ਨਹੀਂ ਹੈਗੇ ਮੂਹਰੇ ਮਗਰ, ਇੱਕ ਦੂਜੇ ਦਾ ਹਫੜਾ ਦਫੜੀ ਮੱਚੀ ਹੋਈ ਆ, ਇੱਕ ਦੂਜੇ ਮੂਹਰੇ ਭੱਜੀ ਜਾਂਦੇ ਆ ਜੀ। ਹੁਣ ਕੀ ਕਹਿ ਸਕਦੇ ਹਾਂ, ਕੀ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਇਹ ਹੁਣ ਸਾਨੂੰ ਤਾਂ ਫੋਨ ਆਇਆ ਜੀ।
ਅੱਛਾ, ਕੋਈ ਮਤਲਬ ਮੌਕੇ ਦੇ ਉੱਤੇ ਪਤਾ ਨਹੀਂ ਲੱਗਿਆ ਵੀ ਮਤਲਬ ਕਿਹੜੀ ਗੱਡੀ ਦਾ ਐਕਸੀਡੈਂਟ ਹੋ ਗਿਆ ਜਾਂ ਕੋਈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਪਹੁੰਚੇ?
ਨਹੀਂ ਪਤਾ ਨਹੀਂ ਲੱਗਿਆ ਹੈਗਾ।
ਐਸਐਸਐਫ ਦੇ ਅਧਿਕਾਰੀ ਕਹਿ ਦਿੰਦੇ ਆ ਵੀ ਅਸੀਂ ਬਹੁਤ ਟਾਈਮ ਨਾਲ ਪਹੁੰਚ ਜਾਂਦੇ ਆ ਹਰੇਕ ਜਗ੍ਹਾ ਤੇ
ਨਹੀਂ, ਉਹ ਪਹੁੰਚੇ ਸੀਗੇ ਨਹੀਂ ਉਹ ਪਹੁੰਚ ਗਏ ਸੀਗੇ ਜੀ, ਉਹ ਪਹੁੰਚ ਗਏ ਸੀ, ਐਂਬੂਲੈਂਸ ਵੀ ਟਾਈਮ ਨਾਲ ਪਹੁੰਚ ਗਈ ਸੀਗੀ, ਪਰ ਮੈਨੂੰ ਰਾ- ਜਦੋਂ ਫੋਨ ਆਇਆ ਵਾ ਉਦੋਂ ਰਾਹਗੀਰਾਂ ਨੇ ਫੋਨ ਕੀਤਾ ਜੀ।
ਅੱਛਾ ਜੀ।
ਹਾਂਜੀ, ਵੀ ਇੱਥੇ ਪਹੁੰਚੋ। ਜਦੋਂ ਮੈਂ ਉੱਥੇ ਗਿਆ ਤੇ ਮੈਂ ਇੱਥੇ ਸਿਵਲ ਹਸਪੀਟਲ ਹੀ ਆਇਆ, ਉੱਥੋਂ ਚੱਕ ਕੇ ਆ ਚੁੱਕੇ ਸੀ ਇੱਥੇ।
ਅੱਛਾ ਜੀ।
ਹਾਂਜੀ ਹਾਂਜੀ।
ਆਪਣਾ ਕੀ ਨਾਮ ਵੀਰੇ?
ਮੇਰਾ ਨਾਮ ਜਸਵਿੰਦਰ ਸਿੰਘ ਜੱਸੀ ਹੈ ਜੀ।
ਅੱਛਾ ਜੀ, ਤੇ ਤੁਸੀਂ ਕੀ ਲੱਗਦੇ ਜੀ?
ਪਿੰਡ ਹੰਸਲਾ ਤੋਂ ਮੇਰੇ ਤਾਇਆ ਜੀ ਦਾ ਬੇਟਾ ਸੀਗਾ ਜੀ।
ਠੀਕ ਹੈ ਜੀ।
ਤੇ ਮੈਨੂੰ ਮੇਰੇ ਭਤੀਜੇ ਨੇ ਦੱਸਿਆ ਵੀ ਰਣਜੀਤ ਸਿੰਘ ਨੇ ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ ਵਾ, ਤੇ ਮੈਂ ਆਪਦੇ ਵੀਰੇ ਵਾਲੇ ਨੰਬਰ ਤੇ ਫੋਨ ਤੇ ਫੋਨ ਕੀਤਾ।
ਜੀ।
ਤਾਂ ਇੱਥੋਂ ਜਿਹੜੇ ਕੋਈ ਹੈਲਪਰ ਜਿਹਨਾਂ ਨੇ ਹੈਲਪ ਕੀਤੀ, ਚੱਕ ਕੇ ਲੈ ਕੇ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਸੱਟ ਜ਼ਿਆਦਾ ਵਾ, ਵੀ ਤੁਸੀਂ ਪਹੁੰਚੋ, ਪਰ ਉਹਨਾਂ ਨੇ ਇਹ ਦੱਸਿਆ ਨਹੀਂ ਵੀ ਡੈਥ ਹੋ ਚੁੱਕੀ ਆ। ਬਸ ਉਹ ਕਹਿੰਦੇ ਵੀ ਤੁਸੀਂ ਜਲਦੀ ਆਓ ਵੀ ਇੱਥੇ ਹਸਪਤਾਲ 'ਚ ਅਸੀਂ। ਤੇ ਫਿਰ ਉਹਨਾਂ ਨੇ ਫੋਨ ਕੱਟ ਕੇ ਤੇ ਮੈਂ ਬਸ ਗੱਡੀ ਲੈ ਕੇ ਆਪਣੇ ਫਰੈਂਡ ਨੂੰ ਨਾਲ ਲੈ ਕੇ ਅਸੀਂ ਇੱਥੇ ਹਸਪਤਾਲ ਪਹੁੰਚੇ ਹਾਂ ਜੀ।
ਜੀ। ਸੋ ਅੱਜ ਅ, ਦੋਸਤੋ ਦੱਸਣਾ ਚਾਹੁੰਦੇ ਹਾਂ, ਸਿਵਲ ਹਸਪਤਾਲ ਜਗਰਾਉਂ ਦੇ ਵਿੱਚ ਖੜੇ ਆ। ਇਸ ਐਕਸੀਡੈਂਟ ਤੋਂ ਕੁਝ ਟਾਈਮ ਬਾਅਦ ਹੀ ਸਿਟੀ ਯੂਨੀਵਰਸਿਟੀ ਦੇ ਕੋਲ ਵੀ ਇੱਕ ਐਕਟਿਵਾ ਸਵਾਰ ਦਾ ਐਕਸੀਡੈਂਟ ਹੋਇਆ ਦੱਸਿਆ ਜਾ ਰਿਹਾ ਸੀਗਾ। ਉਹਨਾਂ ਨੂੰ ਵੀ ਸਿਵਲ ਹਸਪਤਾਲ ਇੱਥੇ ਪਹੁੰਚਦਾ ਕੀਤਾ ਸੀਗਾ। ਹੋ ਸਕਦਾ ਇੱਥੋਂ ਰੈਫਰ ਕੀਤੇ ਹੋਣ ਜਾਂ ਉਹ ਹਜੇ ਟ੍ਰੀਟਮੈਂਟ ਚੱਲਦੀ ਹੋਵੇ। ਸੋ ਅਸੀਂ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੈਂਦੇ ਹਾਂ ਇਸ ਘਟਨਾ ਦੀ ਪੂਰੀ ਜਾਣਕਾਰੀ। ਸਾਡੇ ਨਾਲ ਅ, ਸਿਵਲ ਹਸਪਤਾਲ ਜਗਰਾਉਂ ਦੇ ਐਮਰਜੈਂਸੀ ਵਾਰਡ ਦੇ ਵਿੱਚ ਡਾਕਟਰ ਸ਼ੀਤਲ ਸ਼ਰਮਾ ਜੀ ਹੈਗੇ ਆ। ਸੋ ਉਹਨਾਂ ਤੋਂ ਲੈਂਦੇ ਹਾਂ ਇਸ ਘਟਨਾ ਦੀ ਪੂਰੀ ਜਾਣਕਾਰੀ। ਡਾਕਟਰ ਸਾਹਿਬ, ਜਿਹੜੀ ਐਕਸੀਡੈਂਟ ਕਨਵੈਂਟ ਸਕੂਲ ਜਗਰਾਉਂ ਦੇ ਵਿੱਚ ਹੋਇਆ ਸੀਗਾ, ਉਹ ਤੁਹਾਡੇ ਕੋਲ ਪੇਸ਼ੈਂਟ ਆਇਆ ਸੀਗਾ, ਕਿਸ ਹਾਲਾਤ ਦੇ ਵਿੱਚ ਸੀਗਾ, ਕੀ ਇੰਜਰੀ ਹੋਈ ਸੀ ਉਹਨਾਂ ਨੂੰ?
ਮੇਰੇ ਕੋਲ ਅੱਜ ਇੱਕ ਐਲਡੀਐਚ 15 ਈਐਮਟੀ ਅਮਨ ਵੱਲੋਂ ਇੱਕ ਅਨਨੋਨ ਅਨਨੋਨ ਮੇਲ ਪਰਸਨ ਨੂੰ ਲੈ ਕੇ ਆਏ ਅ, ਜੋ ਕਿ ਬਾਅਦ ਵਿੱਚ ਆਇਡੈਂਟੀਫਾਈ ਹੋਇਆ ਉਹ ਅ, ਨਰਿੰਦਰਪਾਲ ਵੱਲੋਂ ਜਗਤਾਰ ਸਿੰਘ ਸਨ of Harphul Singh Hans Kalan ਦੇ ਰਹਿਣ ਵਾਲੇ 65 ਤੋਂ 65 ਤੋਂ 70 ਸਾਲ ਦੇ ਸੀ ਮੇਲ ਜਿਨ੍ਹਾਂ ਦਾ ਸੈਕਰਡ ਹਾਰਟ ਕਨਵੈਂਟ ਸਕੂਲ ਕੋਲ ਐਕਸੀਡੈਂਟ ਹੋਇਆ, ਜੋ ਕਿ ਮੇਰੇ ਕੋਲ ਅ, ਜਦੋਂ ਪਹੁੰਚਿਆ ਹੈਡ ਇੰਜਰੀ ਸੀ ਉਹਨਾਂ ਦੇ। ਜਦੋਂ ਮੈਂ ਚੈੱਕ ਕੀਤਾ ਉਹਨਾਂ ਨੂੰ ਤਾਂ ਉਹਨਾਂ ਦੀ ਨਾ ਧੜਕਣ ਨਾ ਬੀਪੀ ਕੁਝ ਵੀ ਨਹੀਂ ਮਿਲਿਆ। ਈਸੀਜੀ ਕੱਢੀ ਗ- ਗਈ, ਈਸੀਜੀ ਵਿੱਚ ਵੀ ਕੁਝ ਨਹੀਂ ਆਇਆ, ਤਾਂ ਇਹ ਅ, ਮ੍ਰਿਤਕ ਡਿਕਲੇਅਰ ਕੀਤਾ ਗਿਆ ਔਰ ਡੈੱਡ ਬੋਡੀ ਨੂੰ ਆਪਣਾ ਮੋਰਚਰੀ ਵਿੱਚ ਸ਼ਿਫਟ ਕਰ ਦਿੱਤਾ ਗਿਆ।
ਤੇ ਤੁਹਾਡੇ ਕੋਲ ਆਉਂਦੇ ਹੋਏ ਬ੍ਰੌਡ ਡੈਡ ਸੀ ਜੀ ਉਹ?
ਬ੍ਰੌਡਡ ਆਇਆ।
108 ਐਂਬੂਲੈਂਸ ਲੈ ਕੇ ਆਏ ਸੀਗੇ ਜੀ
ਐਲਡੀਐਚ 15 ਅਮਨ ਵੱਲੋਂ ਲੈ ਕੇ ਆਏ ਗਏ
ਠੀਕ ਹੈ, ਧੰਨਵਾਦ ਜੀ। ਇੱਕ ਡਾਕਟਰ ਸਾਹਿਬ, ਸਿਟੀ ਯੂਨੀਵਰਸਿਟੀ ਦੇ ਕੋਲ ਇੱਕ ਐਕਟਿਵਾ ਸਵਾਰ ਦਾ ਐਕਸੀਡੈਂਟ ਹੋਇਆ ਸੀਗਾ, ਉਹ ਕੌਣ ਸੀਗੇ ਜੀ, ਕੀ ਐਕਸੀਡੈਂਟ ਹੋਇਆ ਸੀ ਉਹਨਾਂ ਦਾ, ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਿਟੀ ਯੂਨੀਵਰਸਿਟੀ ਦੇ ਸਟੂਡੈਂਟ ਅੱਜ ਦੋ ਪੇਸ਼ੈਂਟਸ ਲੈ ਕੇ ਆਏ ਸੀ, ਜਿਹਦੇ ਵਿੱਚ ਇੱਕ ਦਾ ਨਾਮ ਪ੍ਰਨੀਤ ਕੌਰ ਡਾਟਰ ਆਫ ਮਨਦੀਪ ਸਿੰਘ ਸੀ, ਸੁਧਾਰ ਦੇ ਰਹਿਣ ਵਾਲੇ ਸੀ। ਅ, ਇੱਕ ਦਲਜੀਤ ਕੌਰ ਵਾਈਫ ਆਫ ਜਗਦੇਵ ਸਿੰਘ ਸੀ, ਉਹ ਵੀ ਸੁਧਾਰ ਦੇ ਰਹਿਣ ਵਾਲੇ ਸੀ, ਜਿਨ੍ਹਾਂ ਤੇ ਪ੍ਰਨੀਤ ਕੌਰ ਦੇ ਹੈਡ ਇੰਜਰੀ ਔਰ ਫੇਸ਼ੀਅਲ ਫੇਸ਼ੀਅਲ ਇੰਜਰੀ ਸੀ, ਫੇਸ ਦਾ ਫ੍ਰੈਕਚਰ, ਔਰ ਦਲਜੀਤ ਕੌਰ ਦੇ ਹੈਡ ਇੰਜਰੀ ਸੀ। ਦੋਨੋਂ ਪੇਸ਼ੈਂਟ ਨੂੰ ਰੈਫਰ ਕੀਤਾ ਗਿਆ higher centre for further treatment.
ਇਹ ਦੱਸੋ, ਇਹ ਰਿਸ਼ਤੇਦਾਰ ਸੀ ਆਪਸ ਵਿੱਚ?
ਇਹ ਦਾਦੀ ਪੋਤੀ ਸੀ।
ਜੀ, ਇਹ ਕਿਹੜੇ ਪਿੰਡ ਦੇ ਸੀਗੇ ਜੀ ਸੁਧਾਰ ਦੇ ਅੱਛਾ ਜੀ ਇਹ-
ਇਹ ਸੁਧਾਰ ਦੇ ਰਹਿਣ ਵਾਲੇ ਸੀ। ਸਿਟੀ ਯੂਨੀਵਰਸਿਟੀ ਕੋਲ ਇਹਨਾਂ ਦਾ ਐਕਸੀਡੈਂਟ ਹੋਇਆ ਸੀ।
ਅੱਛਾ, ਐਕਟਿਵਾ ਸਵਾਰ ਤੇ ਹੋ ਕੇ ਆ ਰਹੇ ਸੀਗੇ ਤੇ ਇਹਨਾਂ ਨੂੰ ਇੱਥੇ ਮਤਲਬ ਉੱਥੇ ਐਂਬੂਲੈਂਸ ਲੈ ਕੇ ਆਈ ਸੀ ਕਿ ਕਿ ਮਤਲਬ
ਇਹ ਸਿਟੀ ਯੂਨੀਵਰਸਿਟੀ ਦੇ ਕੁਝ ਸਟੂਡੈਂਟ ਸੀਗੇ ਜੋ ਇਹਨਾਂ ਨੂੰ ਲੈ ਕੇ ਆਏ ਸੀ ਜੀ।
ਸਟੂਡੈਂਟ ਲੈ ਕੇ ਆਏ ਸੀਗੇ ਠੀਕ। ਫਸਟ ਏਡ ਵਗੈਰਾ ਇੱਥੇ ਹੋ ਗਈ ਕਲੀਅਰ?
ਫਸਟ ਏਡ ਦੇ ਕੇ ਉਹਨਾਂ ਨੂੰ ਰੈਫਰ ਕੀਤਾ ਗਿਆ।
ਉਹਨਾਂ ਦੀ ਹਾਲਾਤ ਜ਼ਿਆਦਾ ਸੀਗੀ ਜੀ?
ਦੋਨਾਂ ਦੀ ਕੰਡੀਸ਼ਨ ਸਿਕ ਸੀ।
ਜੀ, ਹੈਡ ਇੰਜਰੀ ਜ਼ਿਆਦਾ ਸੀ ਠੀਕ।
ਜੀ। ਮਾਤਾ ਜੀ ਦੇ ਹੈਡ ਇੰਜਰੀ ਸੀ, ਪਰਨੀਤ ਕੌਰ ਦੇ ਫੇਸ਼ੀਅਲ ਪਲੱਸ ਹੈਡ ਦੋਨੋਂ।
ਜੀ ਧੰਨਵਾਦ।